ਹਾਂਜੀ ਗਾਇਜ਼, ਹੁਣ ਮੈਂ ਆ ਚੁੱਕਾ ਹਾਂ ਘਰੇ ਤੇ ਹੁਣ ਅੱਜ ਮੈਂ ਲੈ ਕੇ ਗਿਆ ਫੋਨ, ਤਾਂ ਕਰਕੇ ਕਰਦੇ ਆਪਾਂ ਵਲੌਗ ਦੀ ਸ਼ੁਰੂਆਤ। ਤੇ ਅੱਜ ਹੋ ਵੱਜ ਗਏ ਫੇਰ ਅੱਜ 3, ਗਏ ਸਕੂਲ। ਅੱਜ ਸੀਗਾ ਟੈਸਟ ਸਰੀਰਕ ਸਿੱਖਿਆ ਦਾ। ਤੇ ਅੱਜ ਹੁਣ ਮੈਂ ਚੱਲਾਂ ਸ਼ਾਪ ਤੇ। ਪਹੁੰਚ ਗਏ ਆਪਾਂ ਰੋਡ ਤੇ। ਹੁਣ ਗਰਮੀ ਬਹੁਤ ਆ ਬਾਪਾ, ਧੁੱਪ ਦੇਖੋ ਕਿੰਨੀ ਨਿਕਲੀ ਆ। ਚਲੋ ਬਾਕੀ ਦਾ ਵਲੌਗ ਤੁਹਾਨੂੰ ਸ਼ਾਪ ਤੇ ਜਾ ਕੇ ਹੁੰਨੇ ਆ। ਪਹੁੰਚ ਲੈਣ ਦੋ ਸ਼ਾਪ ਤੇ। ਲੋ ਜੀ, ਆਪਾਂ ਪਹੁੰਚ ਗਏ ਅੰਦਰ ਸ਼ਾਪ ਤੇ। ਹਾਂਜੀ, ਆ ਸਾਡਾ ਸ਼ੌਂਕੀ ਭਾਜੀ ਹੈ ਜੀ। ਸ਼ੌਂਕੀ ਭਾਜੀ, ਦੇਖੀ ਮਾੜਾ ਜਿਹਾ। ਹਾਂ।
ਘਰੇ
ਡਿੱਗ ਗਿਆ ਹੈਗਾ, ਡਿੱਗ ਗਿਆ ਹੈਗਾ।
ਡਿੱਗੇ ਕਿੱਦਾਂ ਜੀ?
ਭਰਾ ਆਪਣੇ ਨੇ ਉਹਨੇ ਮੇਰੇ ਚੱਪਲ ਮਾਰੀ, ਮੈਂ ਉਹਦੇ ਮੁੱਕੇ ਮਾਰ ਕੇ, ਆਹੋ, ਉਹਦੇ ਜਦੋਂ ਮੈਂ ਮਾਰੀਆਂ, ਮੈਂ ਮਾਰ ਕੇ ਨੱਠ ਸੀ, ਉੱਥੇ ਡਿੱਗ ਗਿਆ। ਬਹੁਤ ਜ਼ੋਰ ਨਾਲ ਲੱਗੀ ਬਾਂਹ ਤੇ, ਇੱਥੇ ਲੱਗੀ, ਇੱਥੇ, ਇੱਥੇ ਲੱਗੀ, ਇੱਥੇ ਲੱਗੀ।
ਬਚਾਅ ਹੋ ਗਿਆ।
ਆ ਬਾਊ ਜੀ ਰੋਟੀ ਖਾ ਕੇ ਹਟੇ, ਉਹ ਮਾਤਾ ਬੈਠੇ ਆ। ਬੂਟ ਆਏ ਨਹੀਂ?
ਬੂਟ ਆਏ ਨੇ।
ਕੱਲ੍ਹ ਆਏਂਗੇ।
ਕੱਲ੍ਹ ਨੂੰ ਆਉਣਾ।
ਟੈਕਸ ਨੇ ਫੜ ਲਏ, ਟੈਕਸ ਵਾਲੇ ਨੇ।
ਕਹਿੰਦਾ ਜੀ ਮੈਂ ਥੱਕ ਬਹੁਤ ਗਿਆ ਆ। ਇਹਨੂੰ ਪੁੱਛੋ ਵੀ ਥੱਕਿਆ ਤੂੰ ਕਿਹੜੀ ਚੀਜ਼ ਨੇ ਆ ਜਿਹੜਾ ਇਦਾਂ ਦਾ, ਹਨਾ? ਕਹਿੰਦਾ ਮੈਂ ਥੱਕ ਬਹੁਤ ਗਿਆ ਆ। ਕਿਉਂ, ਰਾਤ ਸੁੱਤਾ ਨਹੀਂ ਸੀਗਾ? ਸਕੂਲੇ ਕਹਿੰਦਾ ਭਾ ਕੀਤੀ ਅੱਜ, ਕਹਿੰਦਾ ਦੌੜਾਂ ਲਾਉਂਦੇ ਸੀ ਨਾ ਸਕੂਲੇ ਅੱਜ ਇਹਨਾਂ ਦੇ, ਤਾਂ ਕਰਕੇ ਥੱਕ ਗਿਆ ਆ। ਲੋ, ਇਹ ਆਂਟੀ ਹੁਣੀ ਸੀਗੇ ਆਪਣੇ ਕੋਲ, ਸ਼ੂਜ਼ ਲੈ ਕੇ ਗਏ ਆ। ਸ਼ੂਜ਼ ਲੈ ਕੇ ਗਏ ਆ, ਦੇਖੋ। ਬਾਕੀ ਤੁਸੀਂ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ ਸਾਡਾ। ਭਾਜੀ ਹੁਣੀ ਫੇਰ ਆ ਗਏ ਵਾਪਸ। ਭਾਜੀ ਹੁਣੀ ਕਹਿੰਦੇ ਵੀ ਸ਼ੂਜ਼ ਭਾਜੀ ਚੇਂਜ ਹੋ ਜੂਗੇ। ਮੈਂ ਕਿਹਾ ਨਹੀਂ, ਆਪਾਂ ਲਿਖ ਕੇ ਪਹਿਲੇ ਹੀ ਲਾਇਆ, ਨੋ ਰਿਟਰਨ, ਨੋ ਐਕਸਚੇਂਜ ਆ ਜੀ, ਪਹਿਲੇ ਲਿਖ ਕੇ ਲਾਇਆ ਸਾਰਾ ਕੁਝ, ਠੀਕ ਆ ਜੀ। ਬਾਕੀ ਤੁਸੀਂ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ ਸਾਡਾ। ਰੈਂਚੂ ਬਾਹਰ ਕੰਮ ਕਰ ਰਿਹਾ ਆ, ਮਾਤਾ ਦੀਆਂ ਚੱਪਲਾਂ ਚੁੱਪਲਾਂ ਸਵਾਰ ਰਿਹਾ ਆ।
ਜਦੋਂ ਅੰਦਰ ਆ ਗਿਆ ਤਾਂ ਤੁਹਾਡੀ ਗੱਲਬਾਤ ਉਹਦੇ ਨਾਲ ਕਰਾਉਣਾ ਫਿਰ। ਲੋ ਜੀ, ਮਾਤਾ ਸਾਡੀ ਕਹਿੰਦੀ ਆ ਕਿ ਵਾਟਰ ਕੂਲਰ ਧੋ ਕੇ ਭਰ ਲਾ। ਆਪਾਂ ਹੁਣ ਵਾਟਰ ਕੂਲਰ ਧੋ ਕੇ ਭਰ ਲਿਆ, ਪਾਣੀ ਭਰ ਗਿਆ ਆਪਣਾ ਬਸ ਥੋੜ੍ਹੀ ਦੇਰ ਤੱਕ। ਰੈਂਚ ਉੱਧਰ ਲੱਗਾ ਦੇਖੋ ਕੰਮ ਕਰਨ, ਵਿਚਾਰਾ ਕਦੋਂ ਦਾ ਹੀ ਲੱਗਾ, ਉੱਧਰ ਵੀ ਇੱਧਰ ਵੀ ਲੱਗਾ ਆ। ਆ ਵੀ ਇਹਨੇ ਸਾਰਾ ਇਹਨੇ ਸਵਾਰਿਆ ਆ ਵੀ, ਉਧਰੋਂ ਖਿਡੌਣੇ ਜੇ ਵੀ ਹੁਣ ਉਹਦੇ ਲੱਗਾ ਉਹ ਵੀ। ਆਹ ਦੇਖੋ ਥੱਲੇ ਸਾਰੀਆਂ ਇਹਨ ਪਾ ਪਾ ਕੇ ਨਾ ਇਹਨਾਂ ਲਿਫਾਫਿਆਂ 'ਚ ਰੱਖ ਦਿੱਤੀਆਂ। ਦੇਖੋ ਟੱਚ ਕਰਕੇ ਰੱਖਦਾ ਪੂਰਾ ਕੰਮ ਇਹ। ਇੱਧਰੋਂ ਆ ਵੀ ਮੇਜ਼ ਆ, ਆਹ ਦੇਖੋ ਸਾਰੇ ਟੱਚ ਕਰਕੇ ਰੱਖ ਦਿੱਤੇ ਆ। ਉਹ ਮਾਤਾ ਸਾਡੀ ਭਾਂਡੇ ਧੋਂਦੀ ਆ ਉੱਧਰ, ਸਾਰਾ ਟੱਚ ਕਰਕੇ ਰੱਖ ਦਿੱਤਾ ਕੰਮ। ਮੁੰਡਾ ਕੰਮ ਬਹੁਤ ਕਰਦਾ ਆ, ਮਿਹਨਤੀ ਬਹੁਤ ਮੁੰਡਾ, ਕੰਮ ਬਹੁਤ ਕਰਦਾ ਮੁੰਡਾ, ਸਵਾਰ ਕੇ ਰੱਖਦਾ। ਕਹਿਣ ਦਾ ਮਤਲਬ ਕਿ ਇਹਨੂੰ ਦੱਸਣਾ ਨਹੀਂ ਪੈਂਦਾ ਵੀ ਕਿਹੜਾ ਕੰਮ ਇੱਦਾਂ ਕਰਨਾ। ਇਹ ਆਪਣੇ ਆਪ ਹੀ ਕੰਮ ਕਰਦਾ ਮੁੰਡਾ, ਸਿਆਣਾ ਬਹੁਤ ਆ ਨਾ, ਇਸ ਕਰਕੇ ਆਪ ਹੀ ਕੰਮ ਕਰਕੇ ਰੱਖਦਾ, ਸਾਰਾ ਕੁਝ ਟੱਚ ਕਰਕੇ ਰੱਖਦਾ। ਫਾਟਕ ਲੱਗ ਗਿਆ ਆ, ਵਾਲਾ ਵੀ ਆ ਗਿਆ ਆ। ਥੋੜੇ ਟਾਈਮ ਤੱਕ ਰਸ਼ ਪੈਣ ਲੱਗ ਪੈਣਾ ਬਸ ਗੋਲਗੱਪਿਆਂ ਵਾਲੇ ਤੋਂ। ਫਾਟਕ ਲੱਗ ਗਿਆ, ਖੁੱਲ ਗਿਆ ਹੁਣ। ਇਹ ਗੱਡੀ ਲੰਘ ਗਈ ਆ ਪਹਿਲਾਂ, ਤੁਹਾਨੂੰ ਆਵਾਜ਼ ਸੁਣੀ ਹੋਣੀ ਆ। ਬਾਕੀ ਤੁਸੀਂ ਵੀਡੀਓ ਨਾਲ ਜੁੜੇ ਰਹੋ ਸਾਡਾ ਬਲੌਗ ਵੇਖਣ ਲਈ ਜੀ। ਲੋ ਜੀ ਦੋਸਤੋ, ਆਪਾਂ ਚੱਲੇ ਹੁਣ ਮਾਤਾ ਦੀ ਦਵਾਈ ਲੈਣ, ਤੇ ਮਾਤਾ ਕਹਿੰਦੀ ਸੀ ਕਿ ਦਵਾਈ ਲਿਆ। ਆਪਾਂ ਜਾਵਾਂਗੇ ਹੁਣ ਦਵਾਈ ਲੈਣ। ਹੈਂ ਪਰਚੀ ਆ ਦੇ ਇਹੀ ਆ। ਆ ਦੇਖੋ ਇਹਦੇ ਵਿੱਚ ਦਵਾਈ ਆ ਮਾਤਾ ਨੂੰ ਕੀ ਲੈ ਕੇ ਠੀਕ ਆ, 50 ਰੁਪਏ ਦੀ। ਹੁਣ ਆਪਾਂ ਚੱਲੇ ਆ, ਸਕੂਟਰੀ ਚਾਬੀ ਚੱਕ ਲਈ ਆ ਜੀ, ਲੋਕ ਲੱਗੇ ਆਪਾਂ ਖੋਲਣ। ਲੋ ਜੀ, ਆਪਾਂ ਹੁਣ ਚੱਲੇ ਦਵਾਈ ਲੈਣ।
ਹੰਸਪਾਲ ਡਾਕਟਰ ਦੇ ਚੱਲੇ ਆ ਜੀ। ਲਓ ਜੀ, ਆਪਾਂ ਹੁਣ ਪਹੁੰਚ ਗਏ ਹੰਸਪਾਲ ਡਾਕਟਰ ਦੇ, ਅੰਦਰ ਜਾਵਾਂਗੇ। ਲਓ ਜੀ, ਦਵਾਈ ਅਸੀਂ ਲੈਣੀ ਹੁਣ ਆਪਾਂ। ਭਾਈ ਦਵਾਈ ਦੇ ਦੇਣਗੇ ਡਾਕਟਰ ਸਾਹਿਬ, ਫਿਰ ਆਪਾਂ ਦਵਾਈ ਲੈ ਕੇ ਚੱਲ ਜਾਵਾਂਗੇ। ਲਓ ਜੀ, ਦਵਾਈ ਲੈ ਲਈ ਹੁਣ ਆਪਾਂ। ਹੁਣ ਆਪਾਂ ਜਾਵਾਂਗੇ ਸ਼ਾਪ ਤੇ। ਸਕੂਟਰੀ ਚਾਬੀ ਕਿੱਥੇ ਰੱਖ ਲਈ? ਲੋ ਜੀ, ਸਾਡਾ ਥੋੜ੍ਹਾ ਜਿਹਾ ਦਿਲ ਕੀਤਾ ਸੀ ਅਸੀਂ, ਮੈਂ ਕਿਹਾ ਘੁੰਮ ਫਿਰ ਲਈਏ ਇੱਧਰੋਂ, ਹੁਣ ਮਾੜਾ ਜਿਹਾ ਟੂਰ ਖਿੱਚ ਆਈਏ, ਉਸ ਤੋਂ ਬਾਅਦ ਜਾਂਦੇ ਦੁਕਾਨ ਤੇ। ਹੁਣ ਆਪਾਂ ਜਾਵਾਂਗੇ ਸ਼ਾਪ ਆਪਣੀ ਤੇ। ਬਾਕੀ ਫਾਟਕ ਨਾ ਲੱਗਾ ਹੋਵੇ ਬਸ, ਬਾਕੀ ਨਹੀਂ ਪਰਵਾਹ ਕਰਦੇ ਕਿਸੇ ਦੀ। ਲੱਲੂ ਪੰਜਵਾਂ ਵੀ ਖੁੱਲ੍ਹਾ ਹੀ ਆ ਫਾਟਕ ਸੁੱਖ ਨਾਲ। ਲੋ ਜੀ ਮਿੱਤਰੋ, ਆਪਾਂ ਪਹੁੰਚ ਚੱਲੇ ਆਪਣੀ ਸ਼ਾਪ ਤੇ, ਪਹੁੰਚ ਗਏ ਸ਼ਾਪ ਤੇ। ਲੋ ਜੀ, ਅੰਕਲ ਹੁਣੀ ਆਪਣੇ ਤੋਂ ਲੈ ਕੇ ਗਏ ਆ 100 ਰੁਪਏ ਵਾਲੀ ਚੱਪਲ, ਲੇਡੀਜ਼ ਚੱਪਲ ਲੈ ਕੇ ਗਏ ਆ। ਬਾਕੀ ਤੁਸੀਂ ਦੋਸਤੋ ਵੀਡੀਓ ਸਾਡੀ ਨਾਲ ਜੁੜੇ ਰਹੋ ਬਲੌਗ ਵੇਖਣ ਲਈ ਜੀ। ਲੰਚ ਪਤਾ ਕਿੱਥੇ ਗਿਆ। ਲੋ ਜੀ ਦੋਸਤੋ, ਸ਼ਾਮਾਂ ਦਾ ਟਾਈਮ ਆ, ਕਸਟਮਰ ਆਉਂਦੇ ਆ, ਕਸਟਮਰ ਭਾਜੀ ਹੁਣੀ ਬੈਠੇ ਹੋ ਆ। ਭਾਜੀ ਹੁਣਾਂ ਸ਼ੂਜ਼ ਦੇ ਕੇ ਫਿਰ ਆਪਾਂ ਵੀਡੀਓ the and ਕਰਾਂਗੇ। ਬਾਹਰਲਾ ਮਾਹੌਲ ਚੈੱਕ ਕਰ ਲਓ। PB08 daily vlog ਦੇਖਦੇ ਰਿਹਾ ਕਰੋ ਦੋਸਤੋ। PB08 daily vlog channel ਸਾਡੇ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਭੈਣ ਭਰਾ ਆਪਣੇ ਨਵੇਂ ਜੁੜੇ ਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। Thank you, ਧੰਨਵਾਦ ਜੀ।